ਸਾਡੇ ਬਹੁਤ ਸਤਿਕਾਰਯੋਗ ਅਧਿਆਪਕ ਸਾਥੀ ਜਸਕਰਨ ਸਿੰਘ ਭੁੱਲਰ ਅਤੇ ਉਸ ਦੀ ਜੀਵਨ ਸਾਥਣ ਸਾਡੀ ਭੈਣ ਕਮਲਜੀਤ ਕੌਰ ਦੇ ਬਹੁਤ ਦੁਖਦਾਈ ਵਿਛੋੜੇ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਅਤੇ ਉਹਨਾਂ ਦੇ ਨਾਲ ਜੁੜੇ ਹੋਏ ਬਾਕੀ ਸਾਰੇ ਉਹਨਾਂ ਦੇ ਸੰਗੀਆਂ ਸਨੇਹੀਆਂ ਨੂੰ ਇਨਸਾਫ ਦਿਵਾਉਣ ਲਈ ਮੋਗਾ ਦੀ ਦਾਣਾ ਮੰਡੀ ਵਿੱਚ ਇਕੱਤਰ ਹੋਏ ਸਤਿਕਾਰਯੋਗ ਅਧਿਆਪਕ ਸਾਥੀਓ ਤੇ ਭੈਣੋ, ਸਾਥੀ ਆ ਕੇ ਬੈਠ ਜਾਓ, ਬੈਠ ਜਾਓ ਕਿਰਪਾ ਕਰਕੇ। ਮੋਗੇ ਦੀ ਦਾਣਾ ਮੰਡੀ ਵਿਖੇ ਇਕੱਤਰ ਹੋਏ ਸਤਿਕਾਰਯੋਗ ਅਧਿਆਪਕ ਸਾਥੀਓ ਤੇ ਭੈਣੋ, ਪੰਜਾਬ ਦੇ ਅੰਦਰ ਪਿਛਲੇ ਕਈ ਸਾਲਾਂ ਤੋਂ ਇੱਕ ਦੰਦ ਦਹਿਲਾਉਂਦੀ ਦਹਿਸ਼ਤ, ਜਿਹਦੀ ਅਗਵਾਈ, ਜਿਹਦੀ ਪੁਸ਼ਤ ਪਨਾਹੀ ਸਰਕਾਰ ਕਰਦੀ ਹੈ, ਜਿਹਦੀ ਪੁਸ਼ਤ ਪਨਾਹੀ ਕਾਰਪੋਰੇਟ ਕਰਦੇ ਨੇ, ਉਹ ਇੱਕ ਝੱਖੜ ਝੁੱਲ ਰਿਹਾ ਹੈ, ਹਨੇਰੀ ਝੁੱਲ ਰਹੀ ਹੈ। ਇਹਦੀ ਭੇਟਾ ਵਾਰੀ-ਵਾਰੀ ਪੰਜਾਬ ਦੇ ਸਾਰੇ ਉਹ ਤਬਕੇ ਚੜ੍ਹ ਰਹੇ ਨੇ ਜਿਹੜੇ ਮਿਹਨਤ ਦੇ ਹੱਕਦਾਰ ਨੇ, ਜਿਹੜੇ ਮਿਹਨਤ ਕਰਦੇ ਨੇ ਤੇ ਜਿਨ੍ਹਾਂ ਨੇ ਸੱਚੀਓ ਇਸ ਸਮਾਜ ਨੂੰ ਖੜਾ ਕਰਨ ਦੇ ਅੰਦਰ ਆਪਣਾ ਯੋਗਦਾਨ ਪਾਇਆ ਹੈ। ਅਧਿਆਪਕ ਸਮਾਜ ਦਾ ਬਹੁਤ ਅਹਿਮ ਹਿੱਸਾ ਹੁੰਦੇ ਹੈ। ਅਧਿਆਪਕ ਸਮਾਜ ਨੂੰ, ਕਿਸੇ ਸਮਾਜ ਨੂੰ ਤਰੱਕੀ ਯਾਫਤਾ ਲੀਹਾਂ ਤੇ ਚਲਾਉਣਾ ਹੋਵੇ, ਉਸ ਸਮਾਜ ਦੀ ਜਿਹੜੀ ਅਧਿਆਪਕ ਸ਼ਕਤੀ ਹੈ ਉਹਨੂੰ ਬਹੁਤ ਵੱਡੇ ਕੰਮ ਕਰਨੇ ਪੈਂਦੇ ਹੈ। ਪਰ ਸਾਡੇ ਦੇਸ਼ ਦੇ ਅੰਦਰ ਕਿਉਂਕਿ ਕਾਰਪੋਰੇਟ ਦੀਆਂ ਨੀਤੀਆਂ ਦੇ ਤਹਿਤ ਚੱਲਣ ਵਾਲਾ ਦੇਸ਼ ਹੈ, ਇਸ ਕਰਕੇ ਇੱਥੇ ਅੱਜ ਜੇਕਰ ਕੋਈ ਸਭ ਦੇ ਨਾਲੋਂ ਨਿਮਾਣਾ ਬਣਾ ਦਿੱਤਾ ਗਿਆ, ਸਭ ਦੇ ਨਾਲੋਂ ਹੀਣਾ ਕਰ ਦਿੱਤਾ ਗਿਆ, ਤਾਂ ਉਹ ਇੱਥੋਂ ਦਾ ਅਧਿਆਪਕ ਵਰਗ ਹੈ। ਇਹਦੇ ਬਹੁਤ ਸਾਰੇ ਕਾਰਨ ਹੈਗੇ ਆ, 5 ਮਿੰਟ ਦੀ ਗੱਲ ਦੇ ਵਿੱਚ ਉਹਨਾਂ ਸਾਰਿਆਂ ਦਾ ਖੁਲਾਸਾ ਨਹੀਂ ਹੋ ਸਕਦਾ। ਇਸ ਕਰਕੇ ਸਾਨੂੰ ਸਮਝਣਾ ਪਏਗਾ ਕਿ ਜਦੋਂ ਸਿੱਖਿਆ ਨੀਤੀ 2020 ਦੀ ਤੁਹਾਡੇ ਬਰੂਹਾਂ ਤੇ ਖੜੀ ਹੋਵੇ, ਤੁਹਾਡੇ ਉੱਤੇ ਲਾਗੂ ਹੋ ਰਹੀ ਹੋਵੇ, ਜਦੋਂ ਸਿੱਖਿਆ ਨੀਤੀ ਦੇ ਨਾਲ ਇਸ ਦੇਸ਼ ਦੀਆਂ ਸਾਰੀਆਂ ਯੂਨੀਵਰਸਿਟੀਆਂ ਦੇ ਉੱਤੇ, ਇਸ ਦੇਸ਼ ਦੇ ਵਿੱਦਿਅਕ ਢਾਂਚੇ ਦੇ ਉੱਤੇ ਬਹੁਤ ਵੱਡਾ ਹਮਲਾ ਬੋਲਿਆ ਜਾ ਰਿਹਾ ਹੋਵੇ, ਤਾਂ ਫਿਰ ਪੰਜਾਬ ਦੇ ਅਧਿਆਪਕ ਉਹਨਾਂ ਨੂੰ ਵੀ ਇਹਦਾ ਸੇਕ ਲੱਗਣਾ ਲਾਜ਼ਮੀ ਹੈਗਾ ਹੈ। ਪੰਜਾਬ ਦੇ ਅਧਿਆਪਕ ਜਿਹੜੇ ਹੈ ਉਹ BLO ਦੇ ਰੂਪ ਵਿੱਚ, ਵੱਖ-ਵੱਖ ਗੈਰ ਵਿੱਦਿਅਕ ਡਿਊਟੀਆਂ ਦੇ ਰੂਪ ਵਿੱਚ ਅੱਜ ਪੰਜਾਬ ਦੀ ਸਰਕਾਰ ਦੇ ਕਰਿੰਦੇ ਬਣੇ ਹੋਏ ਆ ਤੇ ਨੌਕਰਾਂ ਵਾਂਗ ਕੰਮ ਕਰ ਰਹੇ ਆ। ਪੰਜਾਬ ਦੇ ਅਧਿਆਪਕਾਂ ਦੇ ਕੋਲ ਇਸ ਤੋਂ ਵੱਡੀ ਤਰਾਸਦੀ ਉਹਨਾਂ ਦੀ ਹੋਰ ਕੀ ਹੋ ਸਕਦੀ ਹੈ ਅਧਿਆਪਕਾਂ ਦੀ, ਕਿ ਇੱਕ ਅਧਿਆਪਕ ਜੋੜਾ ਉਹ ਬੜੀ ਬੇਰਹਿਮੀ ਦੇ ਨਾਲ ਜਿਹੜਾ ਉਸ ਮਹੀਨੇ ਦੇ ਵਿੱਚ, ਜਿਸ ਮਹੀਨੇ 'ਚ ਚੋਣਾਂ ਦੀ ਲੋੜ ਨਹੀਂ ਹੁੰਦੀ, ਉਸ ਮਹੀਨੇ 'ਚ ਚੋਣਾਂ ਕਰਾਉਣ ਦੀ ਜਿੱਦ ਦੇ ਉਸ ਅੰਜਾਮ ਨੂੰ ਭੁਗਤਿਆ।
ਆਪਣੀ ਜਾਨ ਤੋਂ ਹੱਥ ਧੋਤੇ, ਉਹਨਾਂ ਦਾ ਪਰਿਵਾਰ ਮਾਰਿਆ ਮਾਰਿਆ ਫਿਰ ਰਿਹਾ ਹੈ ਤੇ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਪੂਰੀ ਤਰ੍ਹਾਂ ਸੰਵੇਦਨਾ ਰਹਿਤ ਹੈ। ਪੰਜਾਬ ਦੀ ਸਰਕਾਰ ਦੀ ਸੰਵੇਦਨਸ਼ੀਲਤਾ ਉਹ ਸਮਝ ਲਓ ਕਿਤੇ ਖੰਭ ਲਾ ਕੇ ਉੱਡ ਗਈ ਹੈ, ਜਿਵੇਂ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈ। ਇਸ ਕਰਕੇ ਸਾਥੀਓ, ਇਹ ਜਿਹੜਾ ਰਾਹ ਆਪਾਂ ਨੇ ਲਿਆ ਹੋਇਆ ਹੈ ਅਧਿਆਪਕ ਇਨਸਾਫ ਕਮੇਟੀ ਦੇ ਬੈਨਰ ਹੇਠ, ਇਸ ਰਾਹ ਦੇ ਉੱਤੇ ਚੱਲਦਿਆਂ ਹੋਇਆਂ ਇਕੱਠਾਂ ਨੂੰ ਵੱਡਿਆਂ ਕਰਨ ਦੀ ਲੋੜ ਹੈਗੀ ਹੈ। ਇੰਨੀਆਂ ਜਥੇਬੰਦੀਆਂ, ਉਹਨਾਂ ਨੂੰ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਹੈ, ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲੈ ਕੇ ਨੇਪਰੇ ਚੜਾਉਣਾ ਚਾਹੀਦਾ ਹੈ। ਸਾਨੂੰ ਇਸ ਗੱਲ ਦਾ ਇਤਰਾਜ਼ ਨਹੀਂ ਹੈ ਕਿ ਜੇਕਰ ਪੁਲਿਸ ਵਾਲਾ ਡਿਊਟੀ ਤੇ ਮਾਰਿਆ ਜਾਵੇ, ਉਹਦੀ ਮੌਤ ਹੋ ਜਾਵੇ ਡਿਊਟੀ ਦੌਰਾਨ, ਉਹਨੂੰ 1 ਕਰੋੜ ਰੁਪਈਆ ਮਿਲੇ, ਇਸ ਗੱਲ ਦਾ ਇਤਰਾਜ਼ ਨਹੀਂ ਹੈਗਾ। ਪਰ ਅਧਿਆਪਕ, ਕਿਉਂਕਿ ਸਿੱਖਿਆ ਕ੍ਰਾਂਤੀ ਦੀ ਦਾਅਵੇ ਵਾਲੀ ਸਰਕਾਰ ਹੈ, ਇਸ ਕਰਕੇ ਅਧਿਆਪਕ ਜਿਹੜਾ ਹੈ ਉਹ ਕਿਸੇ ਵੀ ਪੱਧਰ ਦੇ ਉੱਤੇ ਉਹ ਪੂਰੇ ਉਸ ਮੁਆਵਜ਼ੇ ਦਾ ਹੱਕਦਾਰ ਹੈ, ਜਿਸ ਮੁਆਵਜ਼ੇ ਲਈ ਸਾਡੀਆਂ ਸਰਹੱਦਾਂ ਤੇ ਬੈਠੇ ਫੌਜੀ ਜਦੋਂ ਸ਼ਹੀਦ ਹੁੰਦੇ ਆ, ਮਾਰੇ ਜਾਂਦੇ ਆ ਜਾਂ ਕਿਸੇ ਘਟਨਾ ਕਰਕੇ, ਦੁਰਘਟਨਾ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਵੇਂ ਮੁਆਵਜ਼ਾ ਉਹਨਾਂ ਨੂੰ ਮਿਲਦਾ ਹੈ, ਅਧਿਆਪਕਾਂ ਨੂੰ ਉਵੇਂ ਮੁਆਵਜ਼ਾ ਮਿਲਣਾ ਚਾਹੀਦਾ ਹੈ। ਬਾਕੀ ਰਹੀ ਗੱਲ ਇਸ ਦੇਸ਼ ਦੇ ਤੰਤਰ ਦੀ, ਜਿਹੀ ਕੋਕੋ ਤੇਹ ਬੱਚੇ, ਜਿਵੇਂ ਦਾ ਦੇਸ਼ ਦਾ ਪ੍ਰਬੰਧ ਹੋਏਗਾ, ਸਾਡੀਆਂ ਸਰਕਾਰਾਂ ਉਵੇਂ ਦੀਆਂ ਹੀ ਹੋਣਗੀਆਂ। ਇਹਦੇ ਵਿੱਚ ਮਸਲਾ ਇਹ ਨਹੀਂ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਇਕੱਲੀ ਉਹੀ ਇਦਾਂ ਦੀ ਹੈ। ਇਹ ਸਾਰੇ ਜਿੱਥੋਂ ਰੌਸ਼ਨੀ ਲੈਂਦੇ ਆ, ਉਹ ਗੰਗਾ ਜਿਹੜੀ ਹੈ ਉਹ ਦਿੱਲੀ ਵੱਲੋਂ ਸਿੰਮਦੀ ਹੈ, ਉਹਦੀ ਪੁਸ਼ਤ ਪਨਾਹੀ ਉੱਥੇ ਹੁੰਦੀ ਹੈ। ਤੇ ਅੱਜ ਦੇਸ਼ ਦੇ ਅੰਦਰ ਪੂਰੇ ਤੁਸੀਂ ਦੇਖ ਲਓ, ਡੈਮੋਕ੍ਰੇਸੀ ਅਸਲ ਦੇ ਅੰਦਰ ਡੈਮੋਕ੍ਰੇਸੀ ਹੈਗੀ ਨਹੀਂ ਹੈ। ਇਹਨੂੰ ਡੈਮੋਕ੍ਰੇਸੀ ਕਹਿਣਾ ਮਹਾਪਾਪ ਹੈਗਾ ਹੈ ਅੱਜ ਦੀ ਤਰੀਕ ਦੇ ਵਿੱਚ। ਇਸ ਦੇਸ਼ ਦੇ ਅੰਦਰ ਤੁਹਾਡੀ ਆਵਾਜ਼ ਦਬਾਈ ਜਾ ਰਹੀ ਹੈ। ਇਹ ਇਲੈਕਟੋਰਲ ਆਟੋਕ੍ਰੇਸੀ ਹੈ ਜਿਹੜੀ ਹੌਲੀ ਹੌਲੀ ਫਾਸ਼ੀਵਾਦ ਵੱਲ ਵਧ ਰਹੀ ਹੈ, ਕਿਉਂਕਿ ਦੇਸ਼ ਦੀ ਰਾਜ ਸੱਤਾ ਤੇ ਜਿਹੜੀ ਜਮਾਤ ਕਾਬਜ਼ ਹੈ, ਉਹ ਕਹਿੰਦੇ ਆ ਕਿ ਇਸ ਦੇਸ਼ ਨੂੰ ਇੱਕ ਰੰਗ ਦੇ ਵਿੱਚ ਰੰਗਣਾ ਹੈ ਤੇ ਇੱਥੇ ਹਿੰਦੂ ਰਾਸ਼ਟਰ ਦਾ ਨਿਰਮਾਣ ਕਰਨਾ ਹੈ, ਬਾਕੀ ਸਾਰੇ ਘੱਟ ਗਿਣਤੀਆਂ ਉਹਨਾਂ ਨੂੰ ਰਗੜ ਕੇ ਸੁੱਟ ਦੇਣਾ ਹੈ, ਉਹਨਾਂ ਦੀ ਕੋਈ ਆਵਾਜ਼, ਕੋਈ ਦਲੀਲ, ਕੋਈ ਅਪੀਲ ਅਸੀਂ ਸੁਣਨੀ ਨਹੀਂ ਹੈਗੀ। ਇਸ ਕਰਕੇ ਇਸ ਮੁਲਕ ਦੇ ਅੰਦਰ ਆਪਾਂ ਜਿਹੜਾ ਕੰਮ ਕਰ ਰਹੇ ਹਾਂ ਤੇ ਇਹਦੇ ਅੰਦਰ ਬਹੁਤ ਵੱਡੀਆਂ ਸਾਨੂੰ ਪ੍ਰਾਪਤੀਆਂ ਤਾਂ ਹੋਣਗੀਆਂ ਜੇ ਲਹਿਰਾਂ ਵੱਡੀਆਂ ਹੋਣਗੀਆਂ, ਜੇ ਸਾਡੀਆਂ ਜੋਟੀਆਂ ਵੱਡੀਆਂ ਪੈਣਗੀਆਂ, ਜੇ ਸਾਡੇ ਕਾਫਲੇ ਵੱਡੇ ਹੋਣਗੇ। ਇਸ ਕਰਕੇ ਇਸ ਇਲੈਕਟੋਰਲ ਆਟੋਕ੍ਰੇਸੀ ਦੇ ਅੰਦਰ ਇਦਾਂ ਨਹੀਂ ਹੈ ਸਰਕਾਰ ਸਾਨੂੰ ਮਾਰਦੀ ਹੈ ਤਾਂ ਮਾਰਦੀ ਹੈ ਤਾਂ ਫਿਰ ਕੀ ਹੈ? ਇਹ ਲਹੂ ਹੈ ਨਾ। ਪਾਸ਼ ਨੇ ਕਵਿਤਾ ਲਿਖੀ, ਸਾਡੇ ਲਹੂ ਨੂੰ ਆਦਤ ਹੈ, ਇਹ ਮਹਿਫਲ ਨਹੀਂ ਵੇਂਹਦਾ, ਇਹ ਮੌਸਮ ਨਹੀਂ ਵੇਂਹਦਾ, ਇਹ ਜ਼ਿੰਦਗੀ ਦੇ ਜਸ਼ਨ ਵਿੱਢ ਲੈਂਦਾ ਹੈ, ਇਹ ਸੂਲੀ ਦੇ ਗੀਤ ਛੋਹ ਲੈਂਦਾ ਹੈ। ਇਹ ਸੂਲੀ ਦੇ ਗੀਤ ਛੋਹਣ ਦੀ ਆਦਤ ਸਾਨੂੰ ਸਦੀਆਂ ਤੋਂ ਪਈ ਹੋਈ ਹੈ। ਪੰਜਾਬ ਦੀ ਭਗਵੰਤ ਮਾਨ ਸਰਕਾਰ ਇਹ ਉਸ ਪਾਰਟੀ ਦੀ ਨੁਮਾਇੰਦਾ ਸਰਕਾਰ ਹੈ ਜਿਹੜੀ ਪਾਰਟੀ ਦਾ ਜਿਹੜਾ ਵੱਡਾ ਲੀਡਰ ਕੇਜਰੀਵਾਲ, ਉਹ ਜਦੋਂ ਦਿੱਲੀ ਦੀਆਂ ਚੋਣਾਂ ਹਾਰ ਗਿਆ ਫਰਵਰੀ 2025 ਦੇ ਵਿੱਚ, ਤਾਂ ਆਰਐਸਐਸ ਨੂੰ ਚਿੱਠੀ ਲਿਖ ਕੇ ਕਿਹਾ ਬਈ ਤੁਹਾਡੇ ਰਸਤੇ ਤੋਂ ਭਾਜਪਾ ਭਟਕ ਗਈ ਹੈ। ਇਸ ਚਿੱਠੀ ਦਾ ਅਰਥ ਹੈ ਬਈ ਜਿਹੜਾ ਰਸਤਾ ਤੁਹਾਡਾ ਹੈਗਾ ਇਸ ਦੇਸ਼ ਨੂੰ ਵੰਡਣ ਦਾ, ਇਸ ਦੇਸ਼ ਦੇ ਅੰਦਰ ਫਿਰਕਾ ਪ੍ਰਸਤੀ ਫੈਲਾਉਣ ਦਾ, ਇਹ ਭਾਜਪਾ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਹੀ। ਇਹਦਾ ਮਤਲਬ ਹੈ ਕਿ ਉਸ ਕੰਮ ਦੀ ਜ਼ਿਆਦਾ ਚਿੰਤਾ ਕੇਜਰੀਵਾਲ ਸਾਹਿਬ ਨੂੰ ਹੈਗੀ ਹੈ, ਤੇ ਜੇ ਕੇਜਰੀਵਾਲ ਸਾਹਿਬ ਨੂੰ ਚਿੰਤਾ ਹੈ, ਫਿਰ ਇਹ ਚਿੰਤਾ ਸਾਨੂੰ ਵੀ ਹੋਣੀ ਚਾਹੀਦੀ ਹੈ, ਕਿਉਂਕਿ ਕੇਜਰੀਵਾਲ ਦੀ ਪਾਰਟੀ ਦਾ ਸਭ ਤੋਂ ਵੱਡਾ ਜਲੌ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਹੈ। ਇਸ ਪਾਰਟੀ ਨੂੰ ਇਸ ਪੰਜਾਬ ਚੋਂ ਬਾਹਰ ਕਿਵੇਂ ਧੱਕਣਾ ਹੈ, ਇਸ ਨੂੰ ਬਰੂਹਾਂ ਤੋਂ ਬਾਹਰ ਕਿਵੇਂ ਸੁੱਟਣਾ ਹੈ, ਤਾਂ ਕਿ ਜਿਹੜੀ ਸਰਕਾਰ ਹੈ ਉਹ ਥੋੜੀ ਜਿਹੀ ਸੰਵੇਦਨਾ ਤੇ ਰੱਖੇ। ਇਹ ਕੋਈ ਗੱਲ ਹੈ ਕਈ ਕਿ ਅਧਿਆਪਕਾਂ ਦਾ ਕਤਲ ਹੋ ਗਿਆ, ਅਧਿਆਪਕ ਜਿਹੜੇ ਹੈ ਧੁੰਦਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਦੇ ਐਕਸੀਡੈਂਟ ਹੋ ਰਹੇ ਹੈ, ਤੇ ਤੁਸੀਂ ਸੋਚਣ ਨੂੰ ਵੀ ਤਿਆਰ ਨਹੀਂ ਹੈਗੇ, ਤੁਸੀਂ ਗੱਲ ਕਰਨ ਨੂੰ ਵੀ ਤਿਆਰ ਨਹੀਂ ਹੈਗੇ। ਇਹੋ ਜਿਹੀ ਆਮ ਆਦਮੀ ਪਾਰਟੀ ਨੂੰ ਤੁਸੀਂ ਸਮਝੋ, ਜਿਹੜੇ ਕਹਿੰਦੇ ਆ ਕਿ ਭਾਜਪਾ ਦੀ ਬੀ ਟੀਮ ਹੈ, ਬੀ ਟੀਮ ਨਹੀਂ, ਇਹ ਭਾਜਪਾ ਦੀ ਏ ਟੀਮ ਤੋਂ ਵੀ ਅੱਗੇ ਲੰਘਣ ਦੀ ਕੋਸ਼ਿਸ਼ ਦੇ ਵਿੱਚ ਹੈ। ਕਾਰਪੋਰੇਟਾਂ ਦੇ ਏਜੰਟ ਨੇ, ਏਜੰਟਾਂ ਦੇ ਖਿਲਾਫ ਇਕੱਠੇ ਹੋ ਕੇ, ਵੱਡੇ ਹੋ ਕੇ ਲੜਨਾ ਚਾਹੀਦਾ ਹੈ। ਮੈਂ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਅਧਿਆਪਕ ਇਨਸਾਫ ਕਮੇਟੀ ਦੇ ਇਸ ਸੰਘਰਸ਼ ਨੂੰ ਪੂਰੀ ਤਰ੍ਹਾਂ ਹਰ ਪੱਖ ਤੋਂ ਸਪੋਰਟ ਕਰਦਾ ਹੋਇਆ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਡੇ ਨਾਲ ਹੈਗੇ ਆ। ਤੁਸੀਂ ਲੜੋ, ਤਗੜੇ ਹੋ ਕੇ ਲੜੋ। ਸੱਚ ਤੇ ਝੂਠ ਦੀ ਲੜਾਈ ਦੇ ਵਿੱਚ ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ, ਝੂਠ ਹਮੇਸ਼ਾ ਜਿਹੜਾ ਹੈ ਖੂੰਜੇ ਲਾਇਆ ਜਾਂਦਾ ਹੈ, ਸਦਾ ਤੋਂ ਲੱਗਦਾ ਰਿਹਾ। ਬਾਬਰ ਦੇ ਵੇਲੇ ਵੀ ਝੂਠ ਖੂੰਜੇ ਲੱਗਿਆ, ਔਰੰਗਜ਼ੇਬ ਦੇ ਵੇਲੇ ਵੀ ਖੂੰਜੇ ਲੱਗਿਆ, ਅੰਗਰੇਜ਼ੀ ਸਾਮਰਾਜ ਦੇ ਵੇਲੇ ਵੀ ਖੂੰਜੇ ਲੱਗਿਆ, ਤੇ ਹੁਣ ਇਹ ਤੁਸੀਂ ਵੀ ਇਹਨੂੰ ਖੂੰਜੇ ਲਾਓਗੇ, ਸੱਚ ਦਾ ਪਰਚਮ ਬੁਲੰਦ ਕਰੋਗੇ। ਬਹੁਤ ਬਹੁਤ ਧੰਨਵਾਦ।
ਧੰਨਵਾਦ।